ਜੰਮੂ ਕਸ਼ਮੀਰ ਪੁਲਿਸ ਕੀ ਮਿਲੀ ਬੜੀ ਵੱਡੀ ਕਾਮਯਾਬੀ। ਸਾਥੀਓ, ਜਿਹੜੀਆਂ ਤਸਵੀਰਾਂ ਇਸ ਵੇਲੇ ਦਿਖਾ ਦੇ, ਦੋ ਜਿਹੜੇ ਯੁਵਕ ਲੜਕੇ ਨੇ, ਇੰਦੇ ਕੋਲ ਦੱਸਿਆ ਜਾਂਦਾ ਕਿ ਤਿੰਨ ਕਿਲੋ ਦੇ ਕਰੀਬ ਜਿਹੜਾ ਚਿੱਟਾ ਜਿਹੜਾ ਬਰਾਮਦ ਹੋਇਆ। ਦਰਸ਼ਕੋ, ਦਿਖ ਦਿਖ ਸਕਦੇ ਹੋ ਤਸਵੀਰਾਂ ਔਰ ਤੋਂ ਹੀ ਸੁਣਾਚੇ ਪੂਰੀ ਵਿਸਤਾਰ ਚ ਖਬਰ।
ਜੰਮੂ ਕਸ਼ਮੀਰ ਪੁਲਿਸ ਕੀ ਮਿਲੀ ਬੜੀ ਵੱਡੀ ਕਾਮਯਾਬੀ। ਨਮਸਕਾਰ ਸਾਥੀਓ, ਤੁਸੀਂ ਦਿਖਾ ਦਿਓ AAPSI SAANJH TV ਚੈਨਲ ਔਰ ਮੈਂ ਤੁਹਾਡੇ ਕਨੇ ਭੂਸ਼ਣ ਸੰਧੂ। ਸਾਥੀਓ, ਤੋਂ ਦਿਖ ਸਕਦੇ ਜਿਹੜੀਆਂ ਤਸਵੀਰਾਂ ਇਸ ਵੇਲੇ ਮੈਂ ਤੁਹਾਡੇ ਕਨੇ ਸਾਂਝੀਆਂ ਕਰਾ ਰਿਹਾ, ਦੱਸਿਆ ਜਾ ਰਿਹਾ ਕਿ ਦੋ ਯੁਵਕ ਜਿਹੜੇ ਜੰਮੂ ਕਸ਼ਮੀਰ ਪੁਲਿਸ ਨੇ ਅੱਜ ਪਕੜੇ ਨੇ, ਇੰਦੇ ਕੋਲ ਕਰੋੜਾਂ ਦੇ ਹਿਸਾਬ ਕਨੇ ਜਿਹੜੀ ਹੀਰੋਇਨ, ਜਿਸੀ ਚਿੱਟਾ ਸੇ ਡੋਗਰੀ ਭਾਸ਼ਾ ਵਿੱਚ ਮੋ- ਬੋਲਦੇ ਆ, ਉਹ ਇੰਦੇ ਕੋਲ ਬਰਾਮਦ ਕੀਤਾ। ਦੱਸਿਆ ਜਾ ਰਿਹਾ ਕਿ ਤਿੰਨ ਕਿਲੋ ਦੇ ਕਰੀਬ ਜਿਹੜਾ ਚਿੱਟਾ ਜਿਹੜਾ ਇਨ ਦੋ ਯੁਵਕਾਂ ਕੋਲ ਬਰਾਮਦ ਕੀਤਾ ਗਿਆ। ਦਰਸ਼ਕੋ, ਤੋਂ ਦਿਖ ਸਕਦੇ ਹੋ ਤਸਵੀਰਾਂ ਬੜੀਆਂ ਕਿ ਹੈਰਾਨ ਕਰਨ ਵਾਲੀ ਨੇ। ਆਏ ਦਿਨ ਅਸੀਂ ਦਿਖਦੇ ਰਹਿੰਦੇ ਕਿ ਚਿੱਟਾ ਜਿਹੜੇ ਨਸ਼ਾ ਹੈ, ਯੁਵਕ ਜਿਹੜੇ ਸਾਡੇ ਅੱਜ ਦੇ ਸਮੇਂ ਜਿਹੜੀ ਯੁਵਾ ਪੀੜ੍ਹੀ ਹੈ, ਉਹ ਕਾਫੀ ਚਿੱਟੇ ਦੀ ਚਪੇਟ ਵਿੱਚ ਆ ਰਹੀ ਹੈ। ਮਗਰ ਉਹਦੇ ਚਲਦੇ ਹੋਏ ਜੰਮੂ ਕਸ਼ਮੀਰ ਪੁਲਿਸ ਵੀ ਕਾਫੀ ਜ਼ਿਆਦਾ ਆਪਣੀ ਕਮਰ ਕੱਸੀ ਚੁੱਕੀ ਦੀ ਹੈ, ਕਿਉਂਕਿ ਤਸਵੀਰਾਂ ਵੀ ਤੋਂ ਦਿਖਾਈ ਹੋਗੀ ਕਿ ਦੱਸਿਆ ਜਾ ਰਿਹਾ ਕਿ ਜਿਹੜੇ ਦੋ ਯੁਵਕ ਪਕੜੇ ਗਏ ਨੇ, ਜਿਹੜੇ ਦੋ ਲੜਕੇ ਪਕੜੇ ਗਏ ਨੇ, ਦੱਸਿਆ ਜਾ ਰਿਹਾ ਕਿ ਇੰਦੇ ਪਾਕਿਸਤਾਨ ਕਨੇ ਕੋਈ ਤਾਰ ਜੁੜੇ ਹੋਏ ਨੇ, ਕਿ ਜਿਹਦੇ ਲਈ ਤੁਸੀਂ ਦੱਸੀ ਉੜਚੇ ਕਿ ਇੰਦੀ ਅੱਗੇ ਵੀ ਇਨਵੈਸਟੀਗੇਸ਼ਨ ਚਲਾ ਦੀ। ਮਗਰ ਅੱਜ ਬੜਾ ਕੇ ਹੈਰਾਨ ਕਰਨ ਵਾਲਾ ਮਾਮਲਾ ਜਿਹੜਾ ਜੰਮੂ ਵਿੱਚ ਦਿਖਣ ਲਈ ਮਿਲਿਆ। ਤੇ ਵੀਡੀਓ ਵੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ, ਕਿਉਂਕਿ AAPSI SAANJH TV ਚੈਨਲ ਇੱਕ ਐਸਾ ਚੈਨਲ ਹੈ ਜਿਹੜਾ ਤੁਸੀਂ ਪਲ ਪਲ ਦੀ ਅਪਡੇਟ ਜਿਹੜੀ ਸਾਡੇ ਕੋਲ ਆਉਂਦੀ ਹੈ ਸੁਣਦਾ ਜ਼ਰੂਰ ਪਹੁੰਚਾਉਂਦੇ ਹਾਂ। ਪਰ ਜਿਹੜੀਆਂ ਤਸਵੀਰਾਂ ਤੋਂ ਦਿਖਾ ਦਿਓ, ਇਹ ਤਸਵੀਰਾਂ ਦਰਸ਼ਕੋ ਤੋਂ ਦਿਖਾ ਦਿਓ, ਇਸ ਟਾਈਮ ਜੰਮੂ ਪੁਲਿਸ ਲਾਈਨ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਦੋ ਯੁਵਾ ਨੇ ਜਿਹੜੇ ਜੰਮੂ ਕਸ਼ਮੀਰ ਪੁਲਿਸ ਐਸਐਸਪੀ ਜੋਗਿੰਦਰ ਸਿੰਘ ਨੇ ਇੱਕ ਪ੍ਰੈਸ ਵਾਰਤਾ ਕੀਤੀ, ਜਿਹਦੇ ਵਿੱਚ ਕਾਫੀ ਜ਼ਿਆਦਾ ਖੁਲਾਸੇ ਕੀਤੇ। ਤਾਂ ਦਿਖ ਸਕਦੇ ਹੋ ਕਿ ਆਏ ਦਿਨ ਕਾਫੀ ਜ਼ਿਆਦਾ ਖਬਰਾਂ ਜਿਹੜੀਆਂ ਚਿੱਟੇ ਨਸ਼ੇ ਦੀਆਂ ਦਿਖਣ ਲਈ ਮਿਲਦੀਆਂ ਨੇ, ਪਰ ਇਸ ਬਿੱਲ ਦੀ ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਕन्नै ਸਾਂਝੀਆਂ ਕਰਾਂ, ਬੜੀਆਂ ਗਏ ਹੈਰਾਨ ਕਰਨ ਵਾਲੀਆਂ ਹਨ।